ਝੋਕਾ ਓਏ, ਇਹ ਕੁਦਰਤ ਦੇ ਰੰਗ ਨੇ ਭਲਿਆ ਲੋਕਾਂ ਓਏ, ਇਹ ਕੁਦਰਤ ਦੇ ਰੰਗ ਨੇ ਭਲਿਆ ਲੋਕਾਂ ਓਏ। ਆਹ ਟਰੈਕਟਰ ਦੀ ਗੱਲ ਕਰੀਏ ਮੇਰੇ ਵੀਰੋ, ਇਹ ਕਹਿੰਦੇ ਮਨੀ ਆ ਮੁੰਡਾ, ਇਹ ਮੌੜ ਮੰਡੀ ਦੇ ਏਰੀਏ 'ਚ ਪੁੱਜਿਆ, ਬਠਿੰਡਾ ਜ਼ਿਲ੍ਹਾ, ਇਹਦਾ ਕੁੱਤੀਵਾਲ ਪਿੰਡ ਆ ਮੇਰੇ ਵੀਰੋ, ਕੁੱਤੀਵਾਲ ਪਿੰਡ ਤੋਂ ਪੁੱਜਿਆ ਮਨੀ 735 ਲੈ ਕੇ। 735 ਵਾਲਾ ਮਨੀ ਕੁੱਤੀਵਾਲ ਪਿੰਡ ਤੋਂ ਆਇਆ ਮੇਰੇ ਵੀਰੋ। ਆਹ ਸਾਹਮਣੇ ਦੇਖੀਏ, ਬਸ ਬਸ ਵੀਰੋ ਰੋਕ ਲਾ। ਮਨੀ ਇਹ ਅੱਜ ਪਹਿਲੀ ਵਾਰ ਮੇਲੇ ਤੇ ਆਏ ਹੋ ਜਾਂ ਪਹਿਲਾ ਮੇਲਾ ਖੇਡਿਆ? ਪਹਿਲਾ ਮੇਲਾ। ਆਓ ਜੀ, ਖਿੱਚ ਲਾ ਖਿੱਚ ਲਾ ਮੇਰੀਆ। ਇਹ ਕਹਿੰਦੇ 14 ਦੇ ਟਾਇਰਾਂ 'ਚ ਚੱਲ ਰਿਹਾ, 14 ਦੇ ਟਾਇਰਾਂ 'ਚ ਚੱਲ ਰਿਹਾ। ਨਹੀਂ ਆ ਫਿਰ ਇਹ ਤਾਂ ਪਾਉਂਦੇ ਰਿਕਾਰਡ।
ਇਹ ਸਾਰੇ ਆਈ ਜਾਣ ਬਾਈ, ਇੱਥੇ ਆ ਚੱਲੂਗਾ ਸਹੀ ਦਾ।
ਡਬਲ ਡਬਲ ਦਾ ਨਾਮ ਇਹ ਵੀ ਹੁਣੀ ਲਿਖਿਆ।
ਉਹਨਾਂ ਨੇ ਲਿਖਿਆ ਪਤਾ
14 ਦੇ ਟਾਇਰਾਂ 'ਚ ਚੱਲ ਰਿਹਾ। ਖਿੱਚ ਲਾ ਬੈਰੀਆ ਖਿੱਚ ਲਾ, ਹੁਣ ਤਾਂ ਲੋਡ ਵੀ ਘਟਾਤਾ, ਪਰ ਆਏ ਹਾਏ ਓਏ ਮੂੰਹ ਚੱਕਣ ਲਾਉਂਦੀ ਆ ਓਏ ਮਰ ਜਾਣੀ। ਇਹ ਟਰਾਲੀ ਨਹੀਂ ਮਿੱਤ ਕਿਸੇ ਦੇ, ਇਹ ਮੂੰਹ ਚੱਕਣ ਲਾਈ ਜਾਂਦੀ ਆ। ਪਰ ਦੂਜੇ ਪਾਸੇ ਜੱਗਾ ਜੀ ਹੈਰੀ ਪੁੱਜਿਆ ਕਲੀ ਪਾਉਂਦਾ ਜਿਹੜਾ ਮੁੰਡਾ, ਇਹਦਾ ਵੀ ਧੰਨਵਾਦ ਕਰਦੇ ਆ।
ਅਗਲਾ ਟਰੈਕਟਰ ਉਹ ਵੀ ਆਪਾਂ ਮੈਦਾਨ ਦੇ ਵਿੱਚ ਲੈ ਆਏ ਜੀ। ਅਗਲਾ ਟਰੈਕਟਰ ਬੇਨਤੀ ਆ ਭਰਾ ਨੂੰ ਜਲਦੀ ਲੈ ਆਈਏ ਅਗਲਾ ਟਰੈਕਟਰ।
ਇੱਕ ਨਾ ਪੈਟਰੋਲ ਪੰਪ ਇੱਥੇ ਸਾਹਮਣੇ ਆਪਣੇ, ਉੱਥੇ ਗੱਡੀਆਂ ਪਾਰਕਿੰਗ ਕਰੇ, ਉਹਨਾਂ ਨੂੰ ਤੇਲ ਪਾਉਣ ਜਾਂਦੇ ਦਿੱਕਤ ਆ, ਕਹਿੰਦੇ ਵੀ ਆਪਦੇ।
ਹੈਲੋ ਬਾਈ ਜੀ, ਬੇਨਤੀ ਆ ਜਿਹੜੇ ਦਰਸ਼ਕ ਵੀਰਾਂ ਦੀਆਂ ਗੱਡੀਆਂ ਉਧਰ ਪੈਟਰੋਲ ਪੰਪ ਤੇ ਪਾਰਕਿੰਗ ਕੀਤੀਆਂ ਹੋਈਆਂ ਨੇ, ਉਹ ਉੱਥੋਂ ਆਪਣੀਆਂ ਗੱਡੀਆਂ ਸਾਈਡ ਤੇ ਕਰਕੇ ਆਓ ਜੀ। ਤੇਲ ਪਵਾਉਣ ਦੇ ਵਿੱਚ ਦਿੱਕਤ ਆਉਂਦੀ ਹੈ ਜੀ ਗਾਹਕਾਂ ਨੂੰ, ਇਹ ਬੇਨਤੀ ਹੈ।
ਇੱਧਰ ਹੈਰੀ ਆ ਕਲੀ ਵਾਲਾ, ਇਹ ਪੰਜਾਬ ਦੇ ਹਰੇਕ ਖੇਡ ਮੇਲੇ ਤੇ ਪੁੱਜਦਾ। ਹੈਰੀ ਕਲੀ ਵਾਲਾ ਪੁੱਜਿਆ ਜੀ। ਇਹ ਪੰਜਾਬ ਦੇ ਹਰ ਇੱਕ ਖੇਡ ਮੇਲੇ ਤੇ ਕਲੀ ਦੀ ਸੇਵਾ ਕਰਦਾ। ਇਹਦੇ ਘਰ ਦਾ ਕਮਰਾ ਕੱਚਾ ਜੀ, ਛੱਤ ਹੈ ਨਹੀਂ। ਦਰਸ਼ਕ ਵੀਰਾਂ ਦੀ ਕਚਹਿਰੀ ਦੇ ਵਿੱਚ ਚੱਕਰ ਲਾਵੇਗਾ ਜੀ। ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਜ਼ਰੂਰ ਇਸ ਵੀਰ ਦਾ ਸਹਿਯੋਗ ਕਰਿਓ। ਗੱਗੀ ਧਲੇਵਾ ਸੋਨਾਲੀਕਾ ਉਹ ਆਵੇਗਾ ਜੀ। ਗੱਗੀ ਧਲੇਵਾ ਸੋਨਾਲੀਕਾ ਟਰੈਕਟਰ ਜਲਦੀ ਦੇ ਨਾਲ ਮੈਦਾਨ ਦੇ ਵਿੱਚ ਲਈਏ।
ਹੈਲੋ ਬਾਈ, ਇੱਕ ਮਿੰਟ ਦਾ ਟਾਈਮ
ਗੱਗੀ ਧਲੇਵਾ ਸੋਨਾਲੀਕਾ,
ਚੱਲ ਲਿਆਓ ਫਿਰ, ਪਾਉਣੇ ਕੀ ਉਹ ਚੱਕੋ। ਡਿੱਗ ਗਿਆ।
ਵੀਰੇ, ਜਿਹੜੇ ਟਰੈਕਟਰ ਦੇ ਮਗਰ ਇੱਕ ਵਾਰੀ ਜੇਸੀਬੀ ਲੱਗੀ, ਉਹ ਉਸੇ ਜਗ੍ਹਾ ਤੋਂ ਬਾਹਰ ਕਰ ਲਿਆ ਕਰੋ, ਟਰੈਕ ਨਹੀਂ ਖਰਾਬ ਕਰਨਾ ਆਪਾਂ ਨੇ। ਅਗਲਾ ਟਰੈਕਟਰ ਆ ਜਿਹੜਾ ਗੱਗੀ ਧਲੇਵਾ, ਧਲੇਵਾ ਵਾਲਾ ਗੱਗੀ ਪੁੱਜਿਆ ਹੋਇਆ, ਉਹ ਬੇਰੀ ਦੇ ਤਣੇ ਦੇ ਉੱਤੇ ਬੈਠਾ ਮੇਰੇ ਵੀਰੋ। ਵੀਰ ਦਾ ਧੰਨਵਾਦ ਕਰਦੇ ਆ, ਧਲੇਵਾ ਵਾਲਾ ਗੱਗੀ ਜੁੜਿਆ ਹੋਇਆ, ਉਸ ਵੀਰ ਦਾ ਵੀ ਧੰਨਵਾਦ ਹੈ। ਪਰ ਦੂਜੇ ਪਾਸੇ।
ਗੱਗੀ ਧਲੇਵਾ ਵੀਰੇ ਉਹ ਆਜੋ ਜਲਦੀ ਦੇ ਨਾਲ। ਗੱਗੀ ਧਲੇਵਾ ਬਾਈ, ਜਦ ਇੱਕ ਵਾਰ ਟਰੈਕਟਰ ਦੇ ਪਿੱਛੇ, ਟਰਾਲੀ ਦੇ ਪਿੱਛੇ ਜੇਸੀਬੀ ਲੱਗ ਜਾਂਦੀ ਹੈ ਨਾ, ਫਿਰ ਉਹਨੂੰ ਬਾਹਰ ਕੱਢ ਲਿਆ ਕਰੋ ਜੀ ਟਰੈਕ ਦੇ ਵਿੱਚ, ਦੁਬਾਰਾ ਗੇੜਾ ਨਾ ਜੀ ਦਿਆ ਕਰੋ। ਇਹ ਬੇਨਤੀ ਆ ਪ੍ਰਬੰਧਕ ਵੀਰਾਂ ਦੇ ਵੱਲੋਂ। ਗੱਗੀ ਧਲੇਵਾ ਸੋਨਾਲੀਕਾ 60, ਇਹ ਜਿਹੜਾ ਟਰੈਕਟਰ ਹੈ ਜੀ, ਉਹ ਜਲਦੀ ਦੇ ਨਾਲ ਮੈਦਾਨ ਦੇ ਵਿੱਚ ਆ ਜਾਵੇ। ਗੱਗੀ ਧਲੇਵਾ ਸੋਨਾਲੀਕਾ 60,
ਹੈਲੋ ਬਾਈ, ਗੁਰਪ੍ਰੀਤ ਅਰਜਨ 605 ਬਾਈ ਪਹੁੰਚੇ ਜਲਦੀ ਤੋਂ ਜਲਦੀ। ਗੁਰਪ੍ਰੀਤ ਜਗਦੀਪ ਭੈਣੀ ਬਾਗਾ 53 10, ਇਹ ਦੋਨੇ ਟਰੈਕਟਰ ਪਹੁੰਚਣ ਬਾਈ 5 ਮਿੰਟ ਤੋਂ ਪਹਿਲਾਂ ਪਹਿਲਾਂ।
ਗੱਗੀ ਧਲੇਵਾ ਸੋਨਾਲੀਕਾ 60 ਵੀਰੇ।